ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀ ਹਾਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ ਸੰਗਤ ਜੀ ਅੱਜ ਦੀ ਵੀਡੀਓ ਉਹਨਾਂ ਭਗਤਾਂ ਲਈ ਹੈ ਜਿਹੜੇ ਪੀਰਾਂ ਦੀ ਗੱਦੀ ਤੇ ਬੈਠਦੇ ਨੇ ਪਰ ਕਿਸੇ ਕਾਰਨ ਉਹਨਾਂ ਦੀ ਗੱਦੀ ਕਿਸੇ ਨੇ ਬੰਦ ਕੀਤੀ ਹੈ ਜਾਂ ਉਹਨਾਂ ਨੂੰ ਹੁਣ ਕੋਈ ਵੀ ਬਚਨ ਨਹੀਂ ਹੁੰਦੇ ਉਹ ਭਗਤ ਜਿਨ੍ਹਾਂ ਨੂੰ ਪੀਰਾਂ ਦੀ ਗੱਦੀ ਮਿਲੀ ਹੈ ਅਤੇ ਉਹ ਪੀਰਾਂ ਦੀਆਂ ਖੁਸ਼ੀਆਂ ਲੈਣਾ ਚਾਹੁੰਦੇ ਨੇ ਆਪਣੀ ਬੰਦ ਪਈ ਗੱਦੀ ਖੋਲਣਾ ਚਾਹੁੰਦੇ ਨੇ ਅਤੇ ਲੋਕਾਂ ਦਾ ਭਲਾ ਕਰਨਾ ਚਾਹੁੰਦੇ ਨੇ ਤਾਂ ਉਹ ਅੱਜ ਦੀ ਇਹ ਵੀਡੀਓ ਜ਼ਰੂਰ ਦੇਖਣ ਉਹਨਾਂ ਦੇ ਸਾਰੇ ਕੰਮ ਵੀ ਬਣਨਗੇ ਪੀਰ ਉਹਨਾਂ ਨਾਲ ਬਚਨ ਵੀ ਕਰਨਗੇ ਅਤੇ ਉਹ ਦੁਨੀਆ ਦਾ ਫੇਰ ਤੋਂ ਪਹਲਾ ਵੀ ਕਰ ਸਕਣਗੇ ਸੰਗਤ ਜੀ ਜੇਕਰ ਤੁਸੀਂ ਵੀ ਪੀਰਾਂ ਨੂੰ ਸੱਚੇ ਦਿਲੋਂ ਮੰਨਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਸਾਡੇ ਇਸ ਪਰਿਵਾਰ ਦਾ ਹਿੱਸਾ ਜ਼ਰੂਰ ਬਣਨਾ ਜੀ ਆਓ ਸੰਗਤ ਜੀ ਪਹਿਲਾਂ ਅਸੀਂ ਤੁਹਾਨੂੰ ਉਹ ਕਲਾਮ ਦੱਸ ਦਿੰਦੇ ਹਾਂ ਜਿਸ ਨਾਲ ਤੁਸੀਂ ਪੀਰਾਂ ਦੀ ਰਹਿਮਤ ਨਾਲ ਬੰਦ ਪਈ ਆਪਣੀ ਗੱਦੀ ਦੁਬਾਰਾ ਚਲਾ ਸਕਦੇ ਹੋ ਕਲਾਮ ਇਸ ਤਰ੍ਹਾਂ ਹੈ ਬismillahirrahmanirrahim ਉਸਤਾਦਾਂ ਦੀ ਲੱਕੜੀ ਸ਼ਾਗਿਰਦਾਂ ਨੇ ਪਕੜੀ ਉਸਤਾਦ ਬੈਠੇ ਪਾਸ ਕੰਮ ਆ ਜਾਏ ਰਾਸ ਗੱਦੀ ਵਾਲਿਆ ਪੀਰਾ ਬੌੜੀ ਬੌੜਨ ਦਾ ਵੇਲਾ ਲਿਆ ਸੰਗਤ ਘੇਰ ਕੇ ਲਗਾ ਗੱਦੀ ਤੇ ਮੇਲਾ ਨਾਲ ਰੋੜਾਂ ਦੀ ਰਾਣੀ ਮੈਂ ਕਦੀ ਨਾ ਹੋਵਾਂ ਵੇਲਾ ਸਦਕਾ ਖਵਾਜਾ ਖিজਰ ਦਾ ਬੜਾਲਾ ਮੈਨੂੰ ਚੇਲਾ ਨਾਮ ਹੈ ਇਕਾਂ ਨਾਮ ਹੈ ਠੱਕਾਂ ਨਾਰਵਾ ਕਦੀ ਵੇਲਾ ਅੱਗਾ ਖੋਲੇ ਜਿਬਰਾਇਲ ਪਿੱਛਾ ਖੋਲੇ ਮਿਕਾਇਲ ਸੱਜਾ ਖੋਲੇ ਇਸਰਾਫੀਲ ਖੱਬਾ ਖੋਲੇ ਇਜ਼ਰਾਇਲ ਸਾਰ ਰੱਖੇ ਸੁਲੇਮਾਨ ਧੜ ਰੱਖੇ ਰੱਬੇ ਲਾਲ ਅਮੀਨ ਜੇ ਮੇਰੇ ਕਵਨ ਆਵੇ ਗੱਦੀ ਵਾਲਿਆ ਪੀਰਾ ਤਾਂ ਦੁਹਾਈ ਗौਸੇ ਆਜ਼ਮ ਦਸਤਗੀਰ ਅੱਲਾਹੂ ਅਕਬਰ ਨੂਰ ਦੀ ਚਾਦਰ ਗੱਦੀ ਉੱਤੇ ਹੋ ਜਾ ਹਾਜ਼ਰ ਗੱਦੀ ਉੱਤੇ ਹੋ ਜਾ ਹਾਜ਼ਰ ਸੰਗਤ ਜੀ ਇਸ ਕਲਾਮ ਨੂੰ ਪੜਨ ਦੇ ਤਰੀਕੇ ਬਾਰੇ ਜਾਣ ਲੈਂਦੇ ਹਾਂ ਤੁਸੀਂ ਇਸ ਨੂੰ 41 ਵਾਰ ਪੜਨਾ ਹੈ ਪੜਨ ਦਾ ਸਮਾਂ ਰਾਤ 9 ਵਜੇ ਤੋਂ ਬਾਅਦ ਦਾ ਰੱਖਣਾ ਹੈ ਪੜਨ ਦਾ ਸਥਾਨ ਉਹ ਥਾਂ ਜਿੱਥੇ ਤੁਸੀਂ ਗੱਦੀ ਤੇ ਬੈਠਦੇ ਹੋ ਗੱਦੀ ਲਾਉਂਦੇ ਹੋ ਉਸ ਥਾਂ ਤੇ ਬੈਠ ਕੇ ਪੜਨਾ ਹੈ ਇਸ ਨੂੰ ਤੁਸੀਂ ਰੋਜ਼ 41 ਵਾਰ 41 ਦਿਨਾਂ ਤੱਕ ਪੜ੍ਹਨਾ ਹੈ ਕਲਾਮ ਦੇ ਸ਼ੁਰੂ ਅਤੇ ਅਖੀਰ ਵਿੱਚ ਤੁਸੀਂ 5-5 ਵਾਰ ਦਰੂਦ شریف ਕੋਈ ਵੀ ਜੋ ਤੁਹਾਨੂੰ ਯਾਦ ਹੋਵੇ ਉਹ ਪੜ੍ਹ ਲੈਣਾ ਹੈ ਇਸ ਨੂੰ ਪੜ੍ਹਦੇ ਸਮੇਂ ਤੁਸੀਂ ਆਪਣਾ ਸਾਰਾ ਧਿਆਨ ਆਪਣੇ ਮੁਰਸ਼ਿਦ ਆਪਣੇ ਗੱਦੀ ਵਾਲੇ ਪੀਰਾਂ ਵੱਲ ਰੱਖਣਾ ਹੈ ਜਾਂ ਤੁਸੀਂ ਇਹ ਧਿਆਨ ਕਰ ਸਕਦੇ ਹੋ ਕਿ ਤੁਹਾਡੇ ਪੀਰ ਤੁਹਾਡੇ ਤੇ ਨੂਰ ਦੀ ਬਾਰਿਸ਼ ਕਰ ਰਹੇ ਨੇ ਇਸ ਅਮਲ ਵਿੱਚ ਤੁਸੀਂ ਮਾਸ ਮੱਛੀ ਲਸਣ ਪਿਆਜ਼ ਅਤੇ ਗ੍ਰਹਿਸਥ ਦਾ ਪ੍ਰੇਸ਼ ਕਰਨਾ ਹੈ ਇਬਾਦਤ ਜਿੰਨੀ ਜ਼ਿਆਦਾ ਹੋ ਸਕੇ ਓਨੀ ਕਰਨੀ ਹੈ ਚੰਗੇ ਕੰਮ ਕਰਨੇ ਨੇ ਇਸ ਅਮਲ ਨੂੰ ਕਰਨ ਨਾਲ ਇਨਸ਼ਾ ਅੱਲਾਹ ਰੱਬ ਦੀ ਰਹਿਮਤ ਤੁਹਾਡੇ ਤੇ ਹੋ ਜਾਵੇਗੀ ਤੁਹਾਡੇ ਬਚਨ ਪੂਰੇ ਹੋਣ ਲੱਗ ਜਾਣਗੇ ਰੱਬ ਤੁਹਾਡੇ ਰਹੀ ਲੋਕਾਂ ਨੂੰ ਆਰਾਮ ਦਿੰਦਾ ਜਾਵੇਗਾ ਅਤੇ ਤੁਹਾਡੀ ਬੰਦ ਪਈ ਗੱਦੀ ਫੇਰ ਤੋਂ ਚੱਲ ਪਵੇਗੀ ਕੋਈ ਵੀ ਜੋ ਵੀ ਬੰਦੇਸ਼ ਉਹ ਸੁੱਪਰ ਲੱਗੀ ਹੋਵੇ ਜਾਂ ਪੀਰਾਂ ਦੀ ਨਾਰਾਜ਼ਗੀ ਹੋਵੇ ਤਾਂ ਉਹ ਸਾਰੀ ਚੀਜ਼ਾਂ ਤੁਹਾਡੇ ਇਸ ਕਲਾਮ ਨਾਲ ਖੁੱਲ ਜਾਣੀ ਹੈ ਆਸ ਕਰਦੇ ਹਾਂ ਵੀਡੀਓ ਦੀ ਸਾਰੀ ਜਾਣਕਾਰੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਵੇਗੀ ਜਾਣ ਤੋਂ ਪਹਿਲਾਂ ਸਾਡੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਮਿਲਦੇ ਹਾਂ ਜਲਦੀ ਹੀ ਅਗਲੀ ਵੀਡੀਓ ਵਿੱਚ ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗੇਬਾਨ ਜੈ ਪੀਰਾ ਦੀ